ਇਹ ਆਜ਼ਾਦੀ ਦੀ ਗੱਲ ਹੈ, ਅੰਗਰੇਜ਼ਾਂ ਨੇ ਜਦੋਂ ਭਾਰਤ ਨੂੰ ਛੱਡਣ ਦਾ ਫੈਸਲਾ ਕੀਤਾ, ਹਿੰਦੁਸਤਾਨ ਨੂੰ, ਹਿੰਦੁਸਤਾਨ ਮੈਂ ਇਸ ਕਰਕੇ ਕਹਿੰਦਾ ਵੀ ਇਹ ਲਫ਼ਜ਼ ਜਿਹੜਾ ਹੈ, ਇਹਦਾ ਮਤਲਬ ਹਿੰਦੁਸਤਾਨ ਨਹੀਂ ਹੈ। ਹਿੰਦੁਸਤਾਨ ਸਿੰਧ ਤੋਂ ਬਣਿਆ, ਬਈ ਜਿਹੜਾ ਸਿੰਧ ਹੈ ਇਸ ਇਲਾਕੇ ਦਾ, ਉਹਨੂੰ ਇੰਡੀਆ, ਹਿੰਦੀਆ, ਇੱਥੋਂ ਜਿਹੜਾ ਬਣਦਾ ਬਣਦਾ ਹਿੰਦੁਸਤਾਨ ਬਣ ਗਿਆ, ਕਿਉਂਕਿ ਬਾਬਾ ਨਾਨਕ ਨੇ ਵੀ ਲਫ਼ਜ਼ ਵਰਤਿਆ ਹਿੰਦੁਸਤਾਨ ਲਫ਼ਜ਼, ਅਲਾਮਾ ਇਕਬਾਲ ਨੇ ਵੀ ਵਰਤਿਆ। ਤੋ ਉਹ ਹਿੰਦੁਸਤਾਨ ਦਾ ਮਤਲਬ ਹਿੰਦੂਆਂ ਦਾ ਮੁਲਕ ਨਹੀਂ, ਬਲਕਿ ਸਿੰਧ ਤੋਂ ਲੈ ਕੇ ਤੇ ਹੇਠਾਂ ਤੱਕ ਜਿਹੜਾ ਮੁਲਕ ਹੈ, ਉਸ ਨੂੰ ਉਹਨਾਂ ਨੇ ਹਿੰਦੁਸਤਾਨ ਲਫ਼ਜ਼ ਵਰਤਿਆ ਸੀਗਾ। ਉਂਝ ਜਿਹੜਾ ਇੰਡੀਆ ਅੰਗਰੇਜ਼ਾਂ ਦੀ ਐਡਮਿਨਿਸਟ੍ਰੇਸ਼ਨ 'ਚ ਸੀਗਾ, ਉਹਦੇ 'ਚ ਸੈਂਕੜੇ ਰਿਆਸਤਾਂ ਸਨ, ਇਹ ਕਦੇ ਵੀ ਇੱਕ ਕੰਟਰੀ ਨਹੀਂ ਸੀਗਾ। ਤੋ ਅਲੱਗ-ਅਲੱਗ ਰਿਆਸਤਾਂ ਸਨ। ਰਾਦਰ ਪੰਜਾਬ ਇੱਕ ਮੁਲਕ ਮੰਨਿਆ ਜਾਂਦਾ ਸੀ, ਦੇਸ਼ ਪੰਜਾਬ ਕਿਹਾ ਜਾਂਦਾ ਸੀਗਾ, ਕਿਉਂਕਿ ਜੇ ਸ਼ਾਹ ਮੁਹੰਮਦ ਦੀ ਵੀ ਗੱਲ ਸੁਣੀਏ ਤਾਂ ਉਹ ਕਹਿੰਦੇ ਵੀ ਜੰਗ ਹਿੰਦ ਪੰਜਾਬ ਦਾ ਹੋਣ ਲੱਗਾ, ਯਾਨੀ ਪੰਜਾਬ ਇੱਕ ਵੱਖਰਾ ਮੁਲਕ ਮੰਨਿਆ ਗਿਆ ਸੀ। ਜਿਸ ਤਰ੍ਹਾਂ ਤੁਸੀਂ ਇਹ ਗੱਲ ਕਰਕੇ ਹਟੇ ਹੋ ਕਿ ਵੀ ਪੰਜਾਬ ਤੋਂ ਤਰਾਂਦੇ ਸਨ ਲੋਕ, ਜਿਹੜੇ ਕਿ ਇਸ ਮਾਰਸ਼ਲ ਕੌਮ ਤੋਂ ਡਰਦੇ ਸਨ। ਸਿਰਫ ਮਾਰਸ਼ਲ ਕੌਮ ਹੀ ਨਹੀਂ, ਇਹ ਕੌਮ ਜਿਹੜੀ ਹੈ ਤਕਰੀਬਨ ਸਾਊਥ ਏਸ਼ੀਆ ਦੇ ਬਹੁਤ ਸਾਰੇ ਇਲਾਕੇ ਨੂੰ ਰੋਟੀ ਵੀ ਦਿੰਦੀ ਹੈ, ਕਣਕ ਵੀ ਦਿੰਦੀ ਹੈ, ਚੌਲ ਵੀ ਦਿੰਦੀ, ਕੱਪੜਾ ਵੀ ਦਿੰਦੀ, ਫੌਜੀ ਵੀ ਦਿੰਦੀ ਹੈ। ਔਰ ਸਪਿਰਚੁਅਲ ਜਿਹੜਾ ਜੇ ਤੁਸੀਂ ਦੇਖੋ ਨਾ ਰੂਹਾਨੀਅਤ ਇਸ ਸਾਰੇ ਇਲਾਕੇ ਦੀ, ਤੇ ਉਹ ਰੂਹਾਨੀਅਤ ਜਿਹੜੀ ਹੈ ਸਿੰਧ ਤੋਂ ਲੈ ਕੇ ਯਮੁਨਾ ਤੱਕ ਹੀ ਹੈ। ਬਾਕੀ ਤੇ ਤਾਂ ਜਿਹੜੇ ਨੇ ਉਹ ਪਿਛਲਾਗੇ ਦੇ ਹੈਗੇ ਨੇ। ਤੇ ਸਿੰਧ ਤੋਂ ਯਮੁਨਾ ਤੱਕ ਹੀ ਜਿਹੜੀ ਹੈ ਉਹ ਸਾਰੀ ਰੂਹਾਨੀਅਤ ਪੈਦਾ ਹੋਈ ਹੈ। ਤੇ ਉਹ ਰੂਹਾਨੀਅਤ ਜਿਹੜੀ ਹੈ ਉਹ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਕਹਿ ਲਓ ਜਾਂ ਅਸਲ ਪੰਜਾਬ ਤੇ ਕਸ਼ਮੀਰ ਕਹਿ ਲਓ, ਪੰਜਾਬ ਤੇ ਕਸ਼ਮੀਰ ਜਿਹੜਾ ਹੈ ਉਹ ਮਹਾਰਾਜਾ ਰਣਜੀਤ ਸਿੰਘ ਵੇਲੇ ਇੱਕੋ ਹੀ ਗਿਣਿਆ ਜਾਂਦਾ ਸੀ। ਸਾਰੇ ਜਦੋਂ ਗੱਲ ਕਰਦੇ ਸੀ ਨਾ ਅੰਗਰੇਜ਼, ਤੇ ਪੰਜਾਬ ਦੀ ਗੱਲ ਕਰਦੇ ਸੀ, ਕਸ਼ਮੀਰ ਪੰਜਾਬ ਦਾ ਹਿੱਸਾ ਗਿਣਿਆ ਕਰਦੇ ਸਨ ਇੱਕ ਤਰੀਕੇ ਨਾਲ।
ਜੀ ਜੀ ਜੀ।
ਤੋ ਇਹ ਗੱਲ ਜਿਹੜੀ ਚੱਲ ਪਈ ਸੀ ਵੀ ਆਜ਼ਾਦੀ ਦੇ ਦੇਣੀ ਹੈ ਅੰਗਰੇਜ਼ਾਂ ਨੇ, ਪਹਿਲਾਂ ਪਲਾਨਿੰਗ ਤਾਂ ਇਹ ਸੀ ਵੀ ਜੂਨ 48 ਵਿੱਚ ਦੇਣੀ ਹੈ, ਫਿਰ ਉਹਨਾਂ ਨੇ ਫੈਸਲਾ ਕੀਤਾ ਵੀ ਅੱਧ ਅਗਸਤ ਵਿੱਚ ਦੇ ਦੇਣੀ ਹੈ। ਤੋ ਉਸ ਤੋਂ ਪਹਿਲਾਂ ਉਹਨਾਂ ਨੇ ਕਿਹਾ ਵੀ ਇੱਕ ਤੁਹਾਡਾ ਕੋਈ ਕਨਸਟੀਟਿਊਸ਼ਨ ਹੋਣਾ ਚਾਹੀਦਾ ਜਿਹਦੇ ਮੁਤਾਬਕ ਇਹ ਮੁਲਕ ਚੱਲੇਗਾ। ਤੋ ਇਹਦੇ ਵਾਸਤੇ ਇਲੈਕਸ਼ਨਾਂ ਹੋਈਆਂ, ਕੰਸਟੀਚੁਐਂਟ ਅਸੈਂਬਲੀ ਜਿਹੜੀ ਹੈ ਉਹ ਬਣਾਈ ਗਈ। ਕੰਸਟੀਚੁਐਂਟ ਅਸੈਂਬਲੀ ਦੇ ਵਾਸਤੇ ਇਲਾਕੇ ਦੇ ਹਿਸਾਬ ਨਾਲ ਰੈਪਰੈਜ਼ੈਂਟੇਟਿਵ ਚੁਣੇ ਗਏ ਔਰ ਉਹਦੇ ਵਿੱਚ ਫਿਰ ਕੁਝ ਰੈਪਰੈਜ਼ੈਂਟੇਸ਼ਨ ਇਹ ਧਰਮਾਂ ਦੇ ਨਾਂ ਤੇ ਵੀ ਸੀ, ਹਿੰਦੂ, ਮੁਸਲਮਾਨ, ਸਿੱਖ, ਈਸਾਈ ਤੇ ਦਲਿਤ, ਜਿਹਨੂੰ ਸ਼ਡਿਊਲ ਕਾਸਟ ਦੇ ਨਾਂ ਤੇ। ਉਸ ਦੇ ਵਿੱਚ ਫਿਰ ਕੁਝ ਕਲਾਸਿਕ ਕੰਸਟੀਚੁਐਂਟ ਅਸੈਂਬਲੀ ਵਿੱਚ ਕੁਝ ਰਾਜੇ ਵੀ ਸਨ, ਕਿਉਂਕਿ ਰਿਆਸਤਾਂ ਬਹੁਤ ਸਾਰੀਆਂ ਸਾਰੀਆਂ ਸਨ। ਫਿਰ ਕੋਈ ਪ੍ਰੋਫੈਸਰ ਵੀ ਸਨ। ਇਸ ਤਰ੍ਹਾਂ ਜਿਹੜੀ ਇਹ ਕੰਸਟੀਚੁਐਂਟ ਅਸੈਂਬਲੀ ਬਣਾਈ ਗਈ ਸੀ ਤੇ ਉਹ ਇੱਕ ਕੰਸਟੀਟਿਊਸ਼ਨ ਬਣਾਈ ਗਈ ਜਿਹਦੇ ਵਿੱਚ ਜਿਹੜਾ ਇਹ ਅੰਗਰੇਜ਼ਾਂ ਦਾ ਜਿਹੜਾ ਹਿੰਦੁਸਤਾਨ ਹੈ, ਇੰਗਲਿਸ਼ ਹਕੂਮਤ ਦਾ ਜਿਹੜਾ ਇੰਡੀਆ ਹੈ, ਉਹ ਉਹਦਾ ਐਡਮਿਨਿਸਟ੍ਰੇਸ਼ਨ ਚਲਾਇਆ ਜਾਵੇਗਾ। ਤੋ ਉਹ ਕੰਸਟੀਟਿਊਸ਼ਨ ਬਣਾਉਣ ਵਾਸਤੇ ਜਿਹੜੀ ਅਸੈਂਬਲੀ ਬਣਾਈ ਗਈ ਸੀ, ਉਹਦੇ ਜਦੋਂ ਇੱਕ ਦੋ ਮੀਟਿੰਗ ਹੋਈਆਂ ਤੇ ਦੂਜੀ ਮੀਟਿੰਗ, ਪਹਿਲੀ ਮੀਟਿੰਗ ਦਾ ਇੰਟਰੋਡਕਸ਼ਨ ਤੇ ਹੁੰਦੀ ਹੈ, ਦੂਜੀ ਮੀਟਿੰਗ ਤੇ ਆਈ ਕੁਝ ਰੈਜ਼ੋਲੂਸ਼ਨ ਪਾਸ ਕਰਨੇ ਆ। ਜਦੋਂ ਰੈਜ਼ੋਲੂਸ਼ਨ ਪਾਸ ਕਰਨ ਦੀ ਗੱਲ ਆਈ, ਮੈਂ ਇਹ ਤੁਹਾਡੇ ਵਾਸਤੇ ਤੁਹਾਡੀ ਨੌਲੇਜ ਸ਼ਾਮਿਲ ਕਰ ਦਿਆਂ, ਮੁਹੰਮਦ ਅਲੀ ਜਿਨਾਹ ਵੀ ਉਹਦੇ ਮੈਂਬਰ ਸਨ, ਮੋਹਨਦਾਸ ਕਰਮਚੰਦ ਜਿਹਨੂੰ ਗਾਂਧੀ ਕਹਿੰਦੇ ਆ, ਮਹਾਤਮਾ ਗਾਂਧੀ ਕਹਿੰਦੇ, ਉਹ ਵੀ ਸ਼ਾਮਿਲ ਸੀ, ਪਟੇਲ ਵੀ ਸੀ, ਨਹਿਰੂ ਵੀ ਸੀ, ਲਿਆਕਤ ਅਲੀ, ਇਹ ਸਾਰੇ ਜਣੇ ਉਹਦੇ ਵਿੱਚ ਸ਼ਾਮਿਲ ਸਨ। ਤੇ ਜਦੋਂ ਦੂਜੀ ਮੀਟਿੰਗ ਹੋਈ ਹੈ ਤੇ ਇੱਕ ਰੈਜ਼ੋਲੂਸ਼ਨ, ਇੱਕ ਇਸ਼ੂ ਆਇਆ ਜਿਹਦੇ ਬਾਰੇ ਵੀ ਇਹਦੇ ਵਿੱਚ ਕੀ ਕੀਤਾ ਜਾਵੇ, ਬਹਿਸ ਹੋਣ ਲੱਗ ਪਈ। ਬਹਿਸ ਦੇ ਵਿੱਚ ਸਾਰਿਆਂ ਨੇ ਆਪਣਾ ਆਪਣਾ ਹਿੱਸਾ ਪਾਇਆ ਤੇ ਅਖੀਰ ਗੱਲ ਚੱਲੀ ਵੀ ਕਿਹੜੀ ਗੱਲ ਮੰਨੀ ਜਾਵੇ। ਤੋ ਨਹਿਰੂ ਨੇ ਕਿਹਾ ਵੀ ਵੋਟਾਂ ਪਵਾ ਕੇ ਦੇਖ ਲਓ। ਹੁਣ ਇਹ ਵੋਟਾਂ ਪਾਉਣ ਦਾ ਮਤਲਬ ਸੀ ਕਿ ਅਕਸਰੀਅਤ ਹਿੰਦੂਆਂ ਦੀ ਸੀਗੀ। ਤੋ ਮੁਹੰਮਦ ਅਲੀ ਜਿਨਾਹ ਨੇ ਫਿਰ ਉੱਥੇ ਸਾਫ਼ ਕਿਹਾ ਵੀ ਜੇ ਤੁਸੀਂ ਵੋਟਾਂ ਦੇ ਹਿਸਾਬ ਨਾਲ ਗੱਲ ਕਰਨੀ ਹੈ ਤੇ ਫਿਰ ਤਾਂ ਤੁਸੀਂ ਜਿਹੜਾ ਅਸਲ ਪਰਪਸ ਹੈ ਕੰਸਟੀਟਿਊਸ਼ਨ ਬਣਾਉਣ ਦਾ, ਉਹ ਖਤਮ ਹੋ ਜਾਂਦਾ ਹੈ। ਪਰਪਸ ਤਾਂ ਇਹ ਸੀਗਾ ਬਈ ਏ ਤੇ ਬੀ ਜਿਹੜੇ ਦੋ ਬਲਾਕ ਬਣਾਏ ਗਏ ਨੇ, ਇੱਕ ਮੁਸਲਿਮ ਮੈਜੋਰਿਟੀ ਹੈ, ਇੱਕ ਹਿੰਦੂ ਮੈਜੋਰਿਟੀ ਹੈ, ਉਹ ਜਿਹੜੇ ਨੇ ਇੱਕੋ ਜਿਹੀ ਪਾਵਰ ਰੱਖਣਗੇ। ਪਰ ਜੇ ਤੁਸੀਂ ਇਸ ਤਰ੍ਹਾਂ ਵੋਟਾਂ ਦੇ ਹਿਸਾਬ ਨਾਲ ਗਿਣਨਾ ਤੇ ਫਿਰ ਤਾਂ ਤੁਹਾਡੀਆਂ ਵੋਟਾਂ ਜ਼ਿਆਦਾ ਨੇ, ਇਹਦੇ 'ਚ ਕੋਈ ਸ਼ੱਕ ਨਹੀਂ ਕਰਨੀ। ਤਾਂ ਫਿਰ ਤਾਂ ਇਹ ਜਿਹੜਾ ਸਦਭਾਵਨਾ ਵਾਲਾ, ਸੁਹਿਰਦਤਾ ਵਾਲਾ ਜਿਹੜਾ ਮਾਹੌਲ ਪੈਦਾ ਨਹੀਂ ਰਹਿ ਸਕੇਗਾ। ਇਸ ਕਰਕੇ ਸਾਰੇ ਮੁਸਲਿਮ ਲੀਗ ਦੇ ਮੈਂਬਰ ਜਿਹੜੇ ਸਨ ਉਹ ਵਾਕਆਊਟ ਕਰਕੇ ਤੇ ਉਹਨਾਂ ਨੇ ਆਪਣਾ ਵੱਖਰਾ ਪਾਕਿਸਤਾਨ ਦੀ ਕੰਸਟੀਟਿਊਸ਼ਨ ਅਸੈਂਬਲੀ ਬਣਾ ਲਈ। ਹੁਣ ਇਸ ਵੇਲੇ ਕਿਉਂਕਿ ਦੋ ਹਿੱਸੇ ਬਣ ਚੁੱਕੇ ਸਨ, ਏ ਤੇ ਬੀ, ਏ ਵਿੱਚ ਪੰਜਾਬ ਆਂਦਾ ਸੀ ਤੇ ਇਸ ਦਾ ਸੀ ਜਿਹੜਾ ਸੀ ਉਹ ਬੰਗਾਲ ਆਂਦਾ ਸੀਗਾ। ਬੰਗਾਲ ਸਾਰੇ ਦਾ ਸਾਰਾ, ਬੰਗਾਲ ਵੀ ਜਿਹੜਾ ਉਹਦੇ ਦੋ ਹਿੱਸੇ ਸਨ, ਹੋ ਚੁੱਕੇ ਸਨ, ਆਲਰੇਡੀ ਹੋ ਚੁੱਕੇ ਸਨ, ਤੇ ਪੰਜਾਬ ਜਿਹੜਾ ਇਕੱਠਾ ਸੀਗਾ। ਤੇ ਪੰਜਾਬ ਕਿਉਂਕਿ ਮੁਸਲਿਮ ਮੈਜੋਰਿਟੀ ਸੀਗੀ, 52% ਮੁਸਲਿਮ ਇੱਥੋਂ ਦੀ ਪਾਪੂਲੇਸ਼ਨ ਸੀ, ਤੋਂ ਉਹਨਾਂ ਦੀਆਂ ਸੀਟਾਂ ਡੈਫੀਨੇਟਲੀ ਜ਼ਿਆਦਾ ਆਉਣੀਆਂ ਸਨ। ਤੇ ਜੇ ਤੁਸੀਂ ਦੇਖੋ ਵੀ 1900 ਜਿਹੜੀਆਂ 45 ਦੀਆਂ ਇਲੈਕਸ਼ਨਾਂ ਹੋਈਆਂ ਨੇ, ਉਸ ਇਲੈਕਸ਼ਨ ਵਿੱਚ ਵੀ ਜਿਹੜਾ ਉਹ ਮੁਸਲਿਮ ਮੈਜੋਰਿਟੀ ਬਣੀ ਸੀ। ਇਹ ਵੱਖਰੀ ਗੱਲ ਹੈ ਵੀ ਜਿਹੜੀ ਨੈਸ਼ਨਲਿਸਟ ਪਾਰਟੀ ਸੀ ਉਹਦੇ ਵਿੱਚ ਸਿੱਖ ਤੇ ਹਿੰਦੂ ਵੀ ਸ਼ਾਮਿਲ ਸਨ ਤੇ ਉਹਨਾਂ ਨੇ ਇੱਕ ਸਾਂਝੀ ਜਿਹੜੀ ਸਰਕਾਰ ਬਣਾਈ ਹੋਈ ਸੀ, ਜਿਹੜੀ ਕਿ ਬੜੇ ਬਹੁਤ ਖੂਬਸੂਰਤ ਤਰੀਕੇ ਦੇ ਨਾਲ ਜਿਹੜੀ ਉਹ ਸਰਕਾਰ ਚੱਲਦੀ ਰਹੀ ਸੀ। ਤੋ ਪਰ ਜਦੋਂ ਏ ਤੇ ਬੀ ਦੀ ਡਿਵੀਜ਼ਨ ਦੀ ਗੱਲ ਆ ਗਈ ਤੇ ਗਾਂਧੀ ਗਰੁੱਪ ਨੇ ਫੈਸਲਾ ਕਰ ਲਿਆ ਵੀ ਅਸੀਂ ਤਾਂ ਆਪਣਾ ਮੁਲਕ ਲੈਣਾ ਹੈ, ਭਾਵੇਂ ਇਹਦੇ 'ਚ ਕਿੰਨਾ ਮਰਜ਼ੀ ਨੁਕਸਾਨ ਹੋ ਜਾਵੇ। ਤੇ ਉਹਨਾਂ ਨੇ ਜਿਹੜਾ ਇਹ ਜ਼ਿੱਦ ਫੜ ਲਈ ਵੀ ਅਸੀਂ ਸਿਰਫ ਆਪਣੀ ਮੈਜੋਰਟੀ ਦੇ ਹਿਸਾਬ ਨਾਲ ਚਲਾਵਾਂਗੇ। ਤੇ ਮੈਜੋਰੀਟੇਰੀਅਨ ਜਿੱਥੇ ਹੁਕਮ ਚੱਲਦਾ ਹੈ ਨਾ, ਉਹਦਾ ਮਤਲਬ ਹੁੰਦਾ ਤੁਸੀਂ ਮਾਈਨੋਰਿਟੀਜ਼ ਦੇ ਨਾਲ ਧੱਕਾ ਕਰੋਗੇ ਤੇ ਮਾਈਨੋਰਿਟੀ ਜਿਹੜੀਆਂ ਉਸ ਜ਼ਿਆਦਤੀ ਨੂੰ ਬਰਦਾਸ਼ਤ ਨਹੀਂ ਕਰ ਸਕਣਗੀਆਂ, ਜਾਂ ਜਦੋਜਹਿਦ ਕਰਨਗੇ ਤੇ ਜਾਂ ਅਲੱਗ ਹੋਣ ਦੀ ਗੱਲ ਕਰਨਗੇ। ਤਾਂ ਇਹਦੇ ਵਿੱਚੋਂ ਫਿਰ ਪਾਕਿਸਤਾਨ ਨੂੰ ਅਲੱਗ ਕਰਨ ਦੀ ਗੱਲ, ਹਾਲਾਂਕਿ 23 ਮਾਰਚ 1940 ਨੂੰ ਪਾਕਿਸਤਾਨ ਦਾ ਰੈਜ਼ੋਲੂਸ਼ਨ ਲਾਹੌਰ ਰਾਵੀ ਦਰਿਆ ਦੇ ਕੰਢੇ ਤੇ ਹੋਏ ਇਜਲਾਸ ਵਿੱਚ ਪਾਸ ਹੋ ਚੁੱਕਾ ਸੀ, ਪਰ ਇਸ ਦੇ ਬਾਵਜੂਦ ਪਾਕਿਸਤਾਨ ਦੀ ਗੱਲ ਮੁਹੰਮਦ ਅਲੀ ਜਿਨਾਹ ਵੀ ਨਹੀਂ ਸਨ ਕਰ ਰਹੇ। ਉਹ ਕਹਿ ਰਹੇ ਸਨ ਵੀ ਇਹ ਇੱਕੋ ਹੀ ਐਡਮਿਨਿਸਟ੍ਰੇਟਿਵ ਯੂਨਿਟ ਰਵੇ ਜਿਹਦੇ ਚ ਦੋ ਹਿੱਸੇ ਰਹਿਣ, ਇੱਕ ਜਿਹੜਾ ਹੈ ਮੁਸਲਿਮ ਮੈਜੋਰਟੀ ਵਾਲਾ ਰਵੇ, ਇੱਕ ਹਿੰਦੂ ਮੈਜੋਰਟੀ ਵਾਲਾ ਰਵੇ। ਉਹ ਬਿਲਕੁਲ ਇਸ ਤਰ੍ਹਾਂ ਨਹੀਂ ਸੀ ਚਾਹੁੰਦੇ ਵੀ ਡਿਵੀਜ਼ਨ ਹੋਵੇ ਤੇ ਮੁਲਕ ਅਲੱਗ-ਅਲੱਗ ਹੋ ਜਾਏ। ਪਰ ਜਦੋਂ ਗਾਂਧੀ ਗਰੁੱਪ ਨੇ ਇਹ ਗੱਲ ਫੜ ਲਈ ਵੀ ਸਾਨੂੰ ਤਾਂ ਹਕੂਮਤ ਚਾਹੀਦੀ ਹੈ, ਭਾਵੇਂ ਜੋ ਜਿਸ ਤਰ੍ਹਾਂ ਮਰਜ਼ੀ ਅਸੀਂ ਨੁਕਸਾਨ ਕਰ ਲਈਏ, ਤਾਂ ਉਹਨਾਂ ਨੇ ਫਿਰ ਜਿਹੜੀ ਹੈ ਜਿਹੜਾ ਮੁਸਲਿਮ ਮੈਜੋਰਟੀ ਦਾ ਇਲਾਕਾ ਸੀ ਉਸ ਨੂੰ ਛੱਡ ਦਿੱਤਾ। ਹੁਣ ਫਿਰ ਇਸ ਤੋਂ ਬਾਅਦ ਫਿਰ ਦੂਜੀ ਗੜਬੜ ਇਹ ਸ਼ੁਰੂ ਹੋ ਗਈ ਕਿ 48% ਜਿਹੜੇ ਲੋਕ ਪੰਜਾਬ ਦੇ ਵਿੱਚ ਸਨ, ਉਹ ਨਾਨ ਮੁਸਲਿਮ ਸਨ ਤੇ 52% ਮੁਸਲਿਮ ਸਨ। ਤੇ ਇਹ ਗੱਲ ਚੱਲ ਪਈ ਹੁਣ, ਫਿਰ ਚੱਲ ਪਈ ਗੱਲ ਵੀ ਪਾਕਿਸਤਾਨ ਤੇ ਹੁਣ ਬਣਨਾ ਹੀ ਬਣਨਾ, ਇਹਨੂੰ ਕੋਈ ਨਹੀਂ ਰੋਕ ਸਕਦਾ, ਕਿਉਂਕਿ ਇਸ ਨੂੰ ਬਣਾਉਣ ਦੇ ਵਿੱਚ ਸਭ ਤੋਂ ਵੱਡਾ ਰੋਲ ਜਿਹੜਾ ਗਾਂਧੀ ਗਰੁੱਪ ਦਾ ਸੀਗਾ। ਤੇ ਉਹਨਾਂ ਨੇ ਜਦੋਂ ਇਹ ਦੇਖਿਆ ਵੀ ਬਣਨਾ ਹੈ, ਤਾਂ ਕਾਇਦੇ ਆਜ਼ਮ ਨੇ ਇੱਕ ਗੱਲ ਆਖੀ ਸੀ ਜਿਹੜੀ ਅਖਬਾਰਾਂ 'ਚ ਛਪੀ ਤੇ ਮੈਂ ਆਪਣੀ ਕਿਤਾਬ ਵਿੱਚ ਵੀ ਤਾਰੀਖਵਾਰ ਅਖਬਾਰ ਦਾ ਹਵਾਲਾ ਦੇ ਕੇ ਦਿੱਤੀ ਹੈ। ਕਾਇਦੇ ਆਜ਼ਮ ਮੁਹੰਮਦ ਅਲੀ ਜਿਨਾਹ ਨੇ ਕਿਹਾ ਸੀ, ਭਾਈ ਦੇਖੋ, ਪਾਕਿਸਤਾਨ ਨੂੰ ਹੁਣ ਕੋਈ ਨਹੀਂ ਰੋਕ ਸਕਦਾ, ਇਹ ਜੋ ਇਹਨਾਂ ਨੇ ਮਾਹੌਲ ਪੈਦਾ ਕਰ ਦਿੱਤਾ ਹੈ, ਬਣਨਾ ਹੀ ਬਣਨਾ ਹੈ, ਤੇ ਇਸ ਵਾਸਤੇ ਸਾਨੂੰ ਸਾਰਿਆਂ ਨੂੰ ਮਿਲ ਕੇ ਆਬਾਦੀਆਂ ਦੇ ਤਬਾਦਲੇ ਦਾ ਇੰਤਜ਼ਾਮ ਕਰਨਾ ਚਾਹੀਦਾ ਹੈ ਤਾਂ ਜੋ ਕਤਲੇਆਮ ਨਾ ਹੋਵੇ। ਇਹ ਕਾਇਦੇ ਆਜ਼ਮ ਨੇ ਇੱਕ ਸਾਲ ਪਹਿਲਾਂ ਵਾਰਨਿੰਗ ਦੇ ਦਿੱਤੀ ਸੀ ਵੀ ਭਾਈ, ਜੇਕਰ ਤੁਸੀਂ ਕਤਲੇਆਮ ਤੋਂ ਬਚਣਾ ਹੈ ਤੇ ਆਬਾਦੀਆਂ ਦਾ ਤਬਾਦਲਾ ਜਿਹੜਾ ਹੈ ਉਹ ਤਰੀਕੇ ਨਾਲ ਕਰ ਲਓ। ਅੰਗਰੇਜ਼ਾਂ ਨੂੰ ਕੋਈ ਫਿਕਰ ਨਹੀਂ ਸੀ। ਉਹ ਜਿਸ ਤਰ੍ਹਾਂ ਅਸੀਂ ਸਮਝਦੇ ਵੀ ਅੰਗਰੇਜ਼ ਚਾਹੁੰਦੇ ਸੀਗੇ ਵੀ ਇਸ ਮਾਰਸ਼ਲ ਕੌਮ ਦਾ ਜਿੰਨਾ ਮਰਜ਼ੀ ਨੁਕਸਾਨ ਹੋ ਜਾਏ, ਉਹਦੇ ਨਾਲ ਕੋਈ ਫਰਕ ਨਹੀਂ ਪੈਣਾ।